ਹਾਂਜੀ ਦੋਸਤੋ, ਜਿਵੇਂ ਆਪਾਂ ਆਮ ਹੀ ਗੱਲ ਕਰਦੇ ਆ ਨਾ, ਕਹਿੰਦੇ ਵੀ ਦੁਨੀਆ ਦੇ ਵਿੱਚੋਂ ਜਿਹੜੇ ਚੰਗੇ ਲੋਕ ਆ ਉਹ ਖਤਮ ਹੋ ਰਹੇ ਆ ਦਿਨੋਂ ਦਿਨ, ਤੇ ਵੀ ਮਾੜੇ ਦੁਨੀਆ ਦੇ ਵਿੱਚ ਵੱਧਦੇ ਜਾਂਦੇ ਆ। ਪਰ ਇਦਾਂ ਨਹੀਂ ਹੁੰਦਾ ਵੀ ਹਮੇਸ਼ਾ ਹੀ ਮਾੜੇ ਲੋਕ ਵੀ ਵੱਧਦੇ ਆ ਤੇ ਉਹਨਾਂ ਦੇ ਨਾਲ ਚੰਗੇ ਵੀ ਹੁੰਦੇ ਆ, ਕਿਉਂਕਿ ਚੰਗੇ ਜਿੱਥੇ ਲੋਕ ਹੁੰਦੇ ਆ ਉਹਨਾਂ ਦੇ ਸੰਗ ਨਾਲ ਜਿਹੜੇ ਮਾੜੇ ਲੋਕ ਆ ਉਹ ਵੀ ਮਤਲਬ ਸੁਧਰਦੇ ਰਹਿੰਦੇ ਆ। ਤਾਂ ਉਹ ਤੇ ਮੈਂ ਇੱਕ ਕਹਾਣੀ ਸੁਣਾਉਣਾ ਵੀ ਇੱਕ ਵਾਰੀ ਕਹਿੰਦੇ ਕੋਈ ਬਾਦਸ਼ਾਹ ਸੀ, ਪੁਰਾਣੇ ਟਾਈਮ ਦੀ ਗੱਲ ਆ। ਜਿਵੇਂ ਬਾਦਸ਼ਾਹ ਦੇ ਰਾਜ ਦੇ ਵਿੱਚ ਬਹੁਤ ਸਾਰੇ ਬੁਰੇ ਕਰਮ ਹੋਣ ਲੱਗੇ ਤਾਂ ਲੋਕ ਲੜਾਈਆਂ ਝਗੜੇ ਕਰਨ ਲੱਗੇ, ਹਨਾ। ਤਾਂ ਬਾਦਸ਼ਾਹ ਦੇ ਜੋ ਚੰਗੇ ਚੰਗੇ ਲੋਕ ਸੀ ਬਾਦਸ਼ਾਹ ਦੇ ਨੇੜੇ ਰਹਿਣ ਵਾਲੇ, ਤਾਂ ਉਹਨਾਂ ਨੇ ਬਾਦਸ਼ਾਹ ਨੂੰ ਇਹ ਗੱਲ ਦੱਸੀ, ਕਹਿੰਦੇ ਵੀ ਬਾਦਸ਼ਾਹ ਆਪਣੇ ਰਾਜ ਦੇ ਵਿੱਚ ਨਾ ਵੀ ਲੋਕ ਸਾਰੇ ਵੀ ਇੰਨੇ ਜ਼ਿਆਦਾ ਬਦਲ ਚੁੱਕੇ ਆ ਵੀ ਮਾੜੇ ਹੋ ਗਏ, ਸਾਰੇ ਮਾੜੇ ਕਰਮ ਕਰਦੇ ਆ, ਲੜਾਈਆਂ ਝਗੜੇ ਕਰਦੇ ਆ, ਜਿੰਨੇ ਵੀ ਮਾੜੇ ਤੋਂ ਮਾੜੇ ਕੰਮ ਹੁੰਦੇ ਆ ਉਹ ਲੋਕ ਆਪਣੇ ਰਾਜ ਦੇ ਵਿੱਚ ਵੱਧ ਤੋਂ ਵੱਧ ਕਰਨ ਲੱਗ ਗਏ। ਬਾਦਸ਼ਾਹ ਨੇ ਇਸ ਗੱਲ ਦਾ ਯਕੀਨ ਨਾ ਮੰਨਿਆ। ਉਹ ਕਹਿੰਦਾ ਵੀ ਇਹ ਤਾਂ ਹੋ ਨਹੀਂ ਸਕਦਾ। ਉਹ ਕਹਿੰਦੇ ਨਹੀਂ ਵੀ ਅਸੀਂ ਬਾਹਰ ਜਾਂਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਹਰ ਥਾਂ ਕਿਤੇ ਲੜਾਈ, ਕਤਲੋ ਗਾਰਤ, ਹਰ ਥਾਂ ਕਿਤੇ ਨਾ ਕਿਤੇ ਕਹਿੰਦੇ ਵੀ ਮਾੜੇ ਕੰਮ ਹੀ ਚੱਲ ਰਹੇ ਆ। ਉਹ ਕਹਿੰਦਾ ਵੀ ਨਹੀਂ ਹੋ ਸਕਦਾ। ਉਹ ਕਹਿੰਦਾ ਫਿਰ ਅਜਮਾਇਆ ਕਿਵੇਂ ਜਾਵੇ? ਤਾਂ ਉਸ ਬਾਦਸ਼ਾਹ ਨੇ, ਚਲੋ ਬਾਦਸ਼ਾਹ ਦਾ ਦਿਮਾਗ ਹਨਾ, ਉਹਦੇ ਕਹਿੰਦੇ ਬਾਦਸ਼ਾਹ ਵਾਲਾ ਹੀ ਹੁੰਦਾ, ਉਹ ਕਹਿੰਦਾ ਵੀ ਆਪਾਂ ਅਜਮਾ ਕੇ ਦੇਖਦੇ ਹਾਂ। ਤਾਂ ਬਾਦਸ਼ਾਹ ਨੇ ਇੱਕ ਦਿਨ ਕੀ ਕਰਿਆ ਵੀ ਜਿੱਥੇ ਜਿਹੜੇ ਬਾਜ਼ਾਰ ਦੇ ਵਿੱਚੋਂ ਜਾਂ ਜਿਹੜੀ ਰੋਡ ਦੇ ਉੱਪਰ ਦੀ ਲੋਕ ਸਭ ਤੋਂ ਵੱਧ ਲੰਘਦੇ ਸੀਗੇ ਉਹਦੇ ਰਾਜ ਦੇ ਵਿੱਚ, ਜਾਂ ਉਹਦੀ ਜੋ ਰਾਜਧਾਨੀ ਸੀ ਉੱਥੋਂ ਦੀ ਲੋਕ ਜਿੰਨੇ ਸਭ ਤੋਂ ਵੱਧ ਜਿਹੜੀ ਰੋਡ ਦੇ ਉੱਪਰ ਦੀ ਲੰਘਦੇ ਸੀ, ਤਾਂ ਬਾਦਸ਼ਾਹ ਨੇ ਇੱਕ ਰਾਤ ਨੂੰ ਕੀ ਕਰਿਆ, ਉਸ ਰੋਡ ਦੇ ਉੱਪਰ ਇੱਕ ਪੱਥਰ ਸਿੱਟਤਾ, ਰਖਾਤਾ ਪੱਥਰ, ਵੱਡਾ ਸਾਰਾ ਪੱਥਰ ਰਖਵਾਤਾ ਤੇ ਪੱਥਰ ਦੇ ਥੱਲੇ ਇੱਕ ਕਿਸੇ ਥੈਲੀ ਦੇ ਵਿੱਚ ਪਾ ਕੇ ਕੋਈ ਚੀਜ਼ ਰੱਖਤੀ। ਤਾਂ ਜਿਵੇਂ ਹੀ ਦਿਨ ਚੜ੍ਹਿਆ, ਲੋਕ ਆਉਣ ਜਾਣ ਉਸ ਰਸਤੇ ਤੋਂ ਲੰਘੀ ਗਏ, ਗੁਜ਼ਰੀ ਗਏ, ਹਨਾ। ਕਿਸੇ ਨੇ ਉਸ ਪੱਥਰ ਨੂੰ ਪਾਸੇ ਨਹੀਂ ਕਰਿਆ। ਕੋਈ ਆਵੇ, ਦੇਖ ਲੇ, ਉਹਨੂੰ ਆਖੇ ਯਾਰ ਪਾਸੇ ਕਰਨ ਵਾਲਾ ਸੀ, ਇਹਨੂੰ ਇਦਾਂ ਕਰਨ ਵਾਲਾ ਸੀ, ਇਦਾਂ। ਮਤਲਬ ਕਿ ਸਾਰਾ ਦਿਨ ਲੋਕ ਉੱਥੋਂ ਦੀ ਲੰਘੀ ਗਏ। ਬਾਦਸ਼ਾਹ ਉਸ ਚੀਜ਼ ਦਾ ਪਤਾ ਕਰਵਾ ਲਿਆ ਕਰੇ ਵੀ ਪੱਥਰ ਕਿਸੇ ਨੇ ਚੱਕਿਆ। ਤਾਂ ਆ ਕੇ ਬਾਦਸ਼ਾਹ ਨੂੰ ਕਹਿ ਦਿਆ ਕਰਨ ਵੀ ਨਹੀਂ ਜੀ, ਪੱਥਰ ਤਾਂ ਉਵੇਂ ਹੀ ਪਿਆ। ਜੋ ਆਪਦੇ ਖੂਫੀਆ ਬੰਦੇ ਹੁੰਦੇ ਆ, ਉਹਨਾਂ ਨੂੰ ਭੇਜਦਾ ਸੀ ਜਦੋਂ ਬਾਦਸ਼ਾਹ, ਤਾਂ ਉਹ ਕਹਿ ਦਿਆ ਕਰਨ ਬਾਦਸ਼ਾਹ ਉਦਾਂ ਹੀ ਪਿਆ। ਤਾਂ ਬਾਦਸ਼ਾਹ ਬੜਾ ਪਰੇਸ਼ਾਨ, ਉਹਨੇ ਆਖਿਆ ਵੀ ਗੱਲ ਤਾਂ ਇਹਨਾਂ ਵਾਲੀ ਹੋ ਗਈ ਵੀ ਵਾਕਈ ਲੋਕ ਚੰਗੇ ਨਹੀਂ, ਸਾਰੇ ਮਾੜੇ ਆ, ਜਿਹੜੇ ਰਸਤੇ 'ਚ ਪਏ ਪੱਥਰ ਨੂੰ ਵੀ ਨਹੀਂ ਪਾਸੇ ਕਰ ਰਹੇ। ਤਾਂ ਪਰ ਫਿਰ ਵੀ ਕਿਤੇ ਨਾ ਕਿਤੇ ਬਾਦਸ਼ਾਹ ਦਾ ਮਨ ਪੋਜ਼ੀਟਿਵ ਸੀਗਾ, ਉਹਨੂੰ ਲੱਗਦਾ ਸੀ ਵੀ ਇੰਨਾ ਮਾੜਾ ਟਾਈਮ ਵੀ ਨਹੀਂ ਆਇਆ। ਤਾਂ ਬਾਦਸ਼ਾਹ ਨੇ ਹੋਰ ਵੇਟ ਕੀਤੀ ਵੀ ਚਲੋ ਦੇਖਦੇ ਹਾਂ ਸ਼ਾਮ ਤੱਕ, ਹਨੇਰਾ ਹੋਣ ਤੱਕ। ਤਾਂ ਉਦੋਂ ਬਾਅਦ ਕਹਿੰਦੇ ਇੱਕ ਇਨਸਾਨ ਉੱਥੋਂ ਦੀ ਟੱਪਿਆ ਇਹੋ ਜਿਹਾ, ਜਿਹਨੇ ਉਸ ਪੱਥਰ ਨੂੰ ਦੇਖਿਆ ਤੇ ਉਹ ਪੱਥਰ ਨੂੰ ਉਸ ਇਨਸਾਨ ਨੇ ਪਾਸੇ ਚੱਕਿਆ। ਜਦੋਂ ਮਤਲਬ ਥੋੜ੍ਹਾ ਵੱਡਾ ਸੀ, ਭਾਰੀ ਸੀ ਲਾ ਲਓ, ਜਿਵੇਂ ਮਰਜ਼ੀ, ਉਸ ਇਨਸਾਨ ਨੇ ਉਸ ਪੱਥਰ ਨੂੰ ਚੱਕ ਕੇ ਸਾਈਡ ਤੇ ਕਰਤਾ। ਜਦੋਂ ਉਹਨੇ ਸਾਈਡ ਤੇ ਕੀਤਾ ਤਾਂ ਉਹ ਪੱਥਰ ਦੇ ਥੱਲਿਓਂ ਉਸ ਨੂੰ ਇੱਕ ਥੈਲੀ ਮਿਲ ਗਈ।
ਤਾਂ ਉਹ ਜਿਹੜੀ ਥੈਲੀ ਸੀ, ਉਹਦੇ ਵਿੱਚ ਬਾਦਸ਼ਾਹ ਨੇ ਬਹੁਤ ਸਾਰੇ, ਆਪਾਂ ਕਹਿ ਸਕਦੇ ਹਾਂ ਉਸ ਟਾਈਮ ਦੀ ਕਰੰਸੀ ਸੀ, ਹੈ ਨਾ, ਪੈਸੇ, ਉਹ ਪਾ ਕੇ ਰੱਖੇ ਹੋਏ ਸੀ ਤੇ ਉਹਦੇ ਵਿੱਚ ਇੱਕ ਪੱਤਰ ਲਿਖ ਕੇ ਪਾਇਆ ਹੋਇਆ ਸੀ ਵੀ ਕਹਿੰਦਾ ਵੀ ਤੂੰ ਇਹੋ ਜਿਹਾ ਪਹਿਲਾ ਇਨਸਾਨ ਆ ਜਿਹਨੇ ਮੇਰੀ ਵੀ ਮਤਲਬ ਖਤਮ ਹੋ ਰਹੀ ਉਮੀਦ ਨੂੰ ਤੂੰ ਜਿੰਦਾ ਰੱਖਿਆ। ਵੀ ਮੇਰੀ ਇਹ ਉਮੀਦ ਹੋ ਗਈ ਸੀਗੀ ਵੀ ਆਪਣੇ ਰਾਜ ਦੇ ਵਿੱਚ ਕੋਈ ਚੰਗਾ ਇਨਸਾਨ ਨਹੀਂ ਰਿਹਾ, ਪਰ ਕਹਿੰਦਾ ਵੀ ਤੂੰ ਇਹ ਇੰਨਾ ਭਲਾ ਕੰਮ ਕਰਕੇ ਵੀ ਮੇਰੀ ਉਮੀਦ ਨੂੰ ਜਿੰਦਾ ਰੱਖਿਆ, ਮੈਨੂੰ ਤੇਰੇ ਤੇ ਮਾਣ ਆ। ਤੇ ਉਹ ਚਿੱਠੀ ਸੀ, ਉਹਦੇ ਵਿੱਚ ਉਹਨੇ ਲਿਖਿਆ ਸੀਗਾ ਵੀ ਤੈਨੂੰ ਜਦੋਂ ਕੋਈ ਵੀ ਤੇਰਾ ਕੰਮ ਹੋਵੇ, ਮੈਨੂੰ ਜਦੋਂ ਮਰਜ਼ੀ ਆ ਕੇ ਮਿਲੀਂ। ਤੇ ਇਨਾਮ ਦੇ ਤੌਰ ਤੇ ਉਹਨੂੰ ਉਸ ਟਾਈਮ ਦੇ ਜਿਹੜੇ ਪੈਸੇ ਸੀ ਜਾਂ ਕਰੰਸੀ ਸੀ, ਉਹ ਉਸ ਇਨਸਾਨ ਨੂੰ ਦੇ ਦਿੱਤੀ। ਤਾਂ ਜਦੋਂ ਉਹ ਗੱਲ ਬਾਦਸ਼ਾਹ ਕੋਲੇ ਪਹੁੰਚੀ ਤਾਂ ਬਾਦਸ਼ਾਹ ਨੇ ਆਪਦੇ ਉਹਨਾਂ ਲੋਕਾਂ ਕੋਲ ਹੀ ਦੁਬਾਰੇ ਕਿਹਾ, ਕਹਿੰਦਾ ਵੀ ਦੇਖੋ, ਮੇਰਾ ਮਨ ਨਹੀਂ ਮੰਨਦਾ ਸੀ, ਜਿਵੇਂ ਤੁਸੀਂ ਕਹਿ ਰਹੇ ਸੀ ਨਾ ਵੀ ਆਪਣੇ ਰਾਜ ਦੇ ਵਿੱਚ ਇੰਨੇ ਮਾੜੇ ਲੋਕ ਆ ਗਏ ਆ ਵੀ ਕੋਈ ਚੰਗਾ ਰਿਹਾ ਹੀ ਨਹੀਂ। ਪਰ ਕਹਿੰਦਾ ਦੇਖੋ, ਮੇਰਾ ਯਕੀਨ, ਮੇਰਾ ਮਨ ਕਹਿੰਦਾ ਸੀਗਾ ਵੀ ਇਕੱਲੇ ਮਾੜੇ ਹੀ ਨਹੀਂ, ਚੰਗੇ ਲੋਕ ਵੀ ਆਪਣੇ ਰਾਜ ਦੇ ਵਿੱਚ ਹੈਗੇ ਆ। ਤਾਂ ਇਸ ਤਰ੍ਹਾਂ ਦੇ ਲੋਕ ਕਹਿੰਦਾ ਜਿਹੜੇ ਹੈਗੇ ਆ ਨਾ, ਇਹਨਾਂ ਕਰਕੇ ਹੀ ਦੁਨੀਆ ਖੜ੍ਹੀ ਆ। ਮਾੜੇ ਲੋਕਾਂ ਨੇ ਮਾੜੇ ਕੰਮ ਕਰਨੇ ਆ, ਪਰ ਜੇ ਉਹਨਾਂ ਦਾ ਸੰਗ ਜਾਂ ਉਹਨਾਂ ਦੇ ਨੇੜੇ ਤੇੜੇ ਜਾਂ ਉਹਨਾਂ ਦੇ ਸੰਗ ਦੇ ਵਿੱਚ ਚੰਗੇ ਲੋਕ ਰਹਿੰਦੇ ਹੋਣ, ਤਾਂ ਉਹ ਮਾੜੇ ਲੋਕਾਂ ਨੂੰ ਰੋਕਦੇ ਟੋਕਦੇ ਰਹਿੰਦੇ ਆ, ਮਤਲਬ ਬੁਰਾਈਆਂ ਵੱਲੋਂ ਰੋਕਦੇ ਰਹਿੰਦੇ ਆ। ਤਾਂ ਕਿਸੇ ਨਾ ਕਿਸੇ ਹੱਦ ਤੱਕ ਕਹਿੰਦਾ ਮੇਰੇ ਹਿਸਾਬ ਨਾਲ ਵੀ ਉਹ ਬੁਰਾਈਆਂ ਘੱਟ ਰਹਿੰਦੀਆਂ ਗੀਆਂ। ਚਲੋ, ਮਾੜੇ ਲੋਕਾਂ ਨੇ ਮਾੜੇ ਕੰਮ ਤਾਂ ਕਰਨੇ ਹੀ ਕਰਨੇ, ਪਰ ਚੰਗਿਆਂ ਦੀ ਸੰਗਤ ਨਾਲ ਉਹ ਦਿਨੋਂ ਦਿਨ ਹੌਲੀ ਹੌਲੀ ਕਰਕੇ ਸੁਧਰਦੇ ਜ਼ਰੂਰ ਰਹਿੰਦੇ ਆ। ਤਾਂ ਰਾਜੇ ਦਾ ਉਹ ਵਿਸ਼ਵਾਸ ਉਵੇਂ ਕਾਇਮ ਰਿਹਾ।